ਦਲਜੀਤ ਸਿੰਘ ਜੀ, Tarn Taran ਚੋਣ ਲੈ ਕੇ ਸਿਆਸਤ ਪੂਰੀ ਤਰੀਕੇ ਗਰਮਾਈ ਹੋਈ ਹੈ। ਹਰ ਪਾਰਟੀ ਦੇ ਵੱਲੋਂ ਕਾਫੀ ਤਿੱਖੇ ਦਾਅਵੇ ਕੀਤੇ ਜਾ ਰਹੇ ਨੇ, ਜਿੱਤ ਦੇ ਕੀਤੇ ਜਾ ਰਹੇ ਨੇ, ਪਰ ਹਾਲੇ ਤੱਕ ਕੋਈ ਵੀ ਸਿਆਸੀ ਵਿਦਵਾਨ ਇਹ ਸਿੱਧੇ ਤੌਰ ਤੇ ਨਹੀਂ ਕਹਿ ਰਿਹਾ ਕਿ ਕਿਸ ਪਾਰਟੀ ਦਾ ਪਲੜਾ ਭਾਰੀ ਹੈ, ਕਿਸ ਦੇ ਓਰ ਇਹ ਹਵਾ ਦਾ ਰੁਖ ਮੁੜੇਗਾ। ਪਰ ਇਸ ਦੌਰਾਨ ਕੁਝ ਅਜਿਹੇ ਬਿਆਨ ਵੀ ਸਾਹਮਣੇ ਆ ਗਏ ਜਿਨ੍ਹਾਂ ਤੇ ਚਰਚਾ ਕਾਫੀ ਲੰਬੇ ਸਮੇਂ ਤੋਂ ਹੁਣ ਮੀਡੀਆ ਵਿੱਚ ਹੋ ਰਹੀ ਹੈ, ਜਿਨ੍ਹਾਂ ਵਿੱਚੋਂ ਇੱਕ ਕਾਂਗਰਸ ਪਾਰਟੀ ਦੇ ਲੀਡਰ Raja Warring ਦਾ ਬਿਆਨ ਆਇਆ ਕਿ ਤੁਸੀਂ ਹੁਣ ਤੈਅ ਕਰ ਲਓ ਕਿ ਖਾਲਿਸਤਾਨ ਦੇ ਨਾਲ ਜਾਂ ਹਿੰਦੁਸਤਾਨ ਦੇ ਨਾਲ। ਕਿਵੇਂ ਦੇਖਦੇ ਹੋ ਤੁਸੀਂ ਇਹਨਾਂ ਦੇ ਇਸ ਬਿਆਨ ਨੂੰ ਅਤੇ Tarn Taran ਚੋਣ ਦੇ ਜੋ ਸਿਆਸਤ ਇਸ ਵਕਤ ਭਖੀ ਹੋਈ ਹੈ ਉਸ ਨੂੰ ਤੁਸੀਂ? ਜੀ।
ਜੀ ਬਿਲਕੁਲ ਬਿਲਕੁਲ। ਪੰਜਾਬ ਪ੍ਰਦੇਸ਼ ਦੇ ਜਿਹੜਾ ਕਾਂਗਰਸ ਹੈਗੀ ਹੈ ਉਹਦਾ ਪ੍ਰਧਾਨ ਹੈ Raja Warring, ਜੋ ਕਿ ਬੀਬੀ ਇੰਦਰਾ ਗਾਂਧੀ ਦਾ ਬੀਬਾ ਪੁੱਤ ਵੀ ਮੰਨਿਆ ਜਾਂਦਾ ਹੈ, ਕਿਉਂਕਿ ਉਹ ਕਦੇ ਟੀ-ਸ਼ਰਟਾਂ ਪਾ ਕੇ ਬਾਹਰ ਨਿਕਲਦੇ ਨੇ ਤੇ ਕਦੀ ਬੀਬੀ ਇੰਦਰਾ ਗਾਂਧੀ ਨੂੰ ਸਪੋਰਟ ਕਰਦੇ ਨੇ ਕਿ ਜੋ ਉਹਨਾਂ ਨੇ ਕੀਤਾ ਉਹ ਸਹੀ ਕੀਤਾ। ਫਿਰ ਉਹ ਕਹਿ ਦਿੰਦੇ ਨੇ ਕਿ ਬੇਅੰਤ ਸਿੰਘ ਨੇ ਜੋ ਕੀਤਾ ਉਹ ਸਹੀ ਕੀਤਾ। ਈਵਨ ਕਿ ਅੱਜ ਬੇਅੰਤ ਸਿੰਘ ਦਾ ਆਪਣਾ ਪੋਤਾ ਜਿਹੜਾ ਹੈਗਾ ਉਹ ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਿਆ, ਰਵਨੀਤ ਸਿੰਘ ਬਿੱਟੂ। ਪਰ ਜਿਹੜਾ Raja Warring ਹੈ ਨਾ, ਉਹ ਜੇ ਉਹਨਾਂ ਦੇ ਬਿਆਨ ਦੀ ਗੱਲ ਕਰੀਏ ਕਿ Tarn Taran ਚੋਣਾਂ ਤੈਅ ਕਰਨਗੀਆਂ ਵੀ ਤੁਸੀਂ ਖਾਲਿਸਤਾਨ ਨਾਲ ਜਾਣਾ ਹੈ ਕਿ ਹਿੰਦੁਸਤਾਨ ਨਾਲ ਜਾਣਾ ਹੈ, ਇਹਦੇ ਵਿੱਚ ਸਾਡੇ ਸਵਾਲ ਨੇ Raja Warring ਹੋਰਾਂ ਨੂੰ ਕਿ ਹਿੰਦੁਸਤਾਨ ਕਿਹੜਾ ਕਿਹੜਾ ਹਿੰਦੁਸਤਾਨ ਤੁਸੀਂ ਬਣਾਉਣਾ ਹੈ ਜਾਂ ਬਣਾਇਆ ਪਹਿਲਾਂ ਜਾਂ ਤੁਹਾਡੀ ਪਾਰਟੀ ਨੇ? ਕੀ ਬੀਬੀ ਇੰਦਰਾ ਗਾਂਧੀ ਨੇ ਜਿਹੜਾ ਹਿੰਦੁਸਤਾਨ ਬਣਾਇਆ ਸੀ, Raja Warring ਉਹ ਹਿੰਦੁਸਤਾਨ ਬਣਾ ਕੇ ਦੇਵੇਗਾ? ਕਿਉਂਕਿ ਬੀਬੀ ਇੰਦਰਾ ਗਾਂਧੀ ਨੇ ਤਾਂ ਐਮਰਜੈਂਸੀ ਵੀ ਲਾਈ ਸੀ, ਬੀਬੀ ਇੰਦਰਾ ਗਾਂਧੀ ਨੇ ਤਾਂ ਦਰਬਾਰ ਸਾਹਿਬ ਦੇ ਉੱਤੇ ਅਟੈਕ ਵੀ ਕੀਤਾ ਸੀ। ਉਸ ਤੋਂ ਬਾਅਦ ਰਾਜੀਵ ਗਾਂਧੀ ਜਦੋਂ ਬਣਦੇ ਨੇ ਪ੍ਰਧਾਨ ਮੰਤਰੀ, ਫਿਰ ਨਵੰਬਰ ਚੁਰਾਸੀ ਦੇ ਵਿੱਚ ਜੋ ਦਿੱਲੀ ਦੇ ਵਿੱਚ ਹੋਇਆ ਉਹ ਸਾਰਾ ਕੁਝ, ਕੀ Raja Warring ਹੋਰੀ ਐਸੇ ਤਰੀਕੇ ਦਾ ਹਿੰਦੁਸਤਾਨ ਜਿਹੜਾ ਹੈਗਾ ਉਹ ਪੰਜਾਬੀਆਂ ਨੂੰ ਦੇਣਾ ਚਾਹੁੰਦੇ ਨੇ, ਖਾਸ ਤੌਰ ਤੇ ਸਿੱਖਾਂ ਨੂੰ? ਕਿਉਂਕਿ ਉਸ ਹਿੰਦੁਸਤਾਨ 'ਚ ਜਿਹੜਾ Raja Warring ਹੋਰਾਂ ਦਾ ਪਿਆਰਾ, ਹਰਮਨ ਪਿਆਰਾ ਜਾਂ ਕਹੀਏ ਇਹਨਾਂ ਦੀ ਇਹਨਾਂ ਦਾ ਆਈਡਲ ਹਿੰਦੁਸਤਾਨ ਹੈਗਾ ਜਿਹਦੀ ਇਹ ਗੱਲ ਕਰ ਰਹੇ ਨੇ, ਉਹਦੇ ਵਿੱਚ ਤਾਂ ਘੱਟ ਗਿਣਤੀਆਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ। ਤਕਰੀਬਨ ਜੇ ਬੇਅੰਤ ਸਿੰਘ ਦੇ ਰਾਜ ਦੀ ਗੱਲ ਕਰੀਏ ਤਾਂ ਡੇਢ ਸੌ ਸੌਰੀ ਡੇਢ ਲੱਖ ਜਿਹੜਾ ਨੌਜਵਾਨ ਹੈਗਾ ਪੰਜਾਬ ਦਾ ਉਹ ਮਾਰ ਮੁਕਾਇਆ ਗਿਆ। ਬਾਰਾਂ ਬਾਰਾਂ ਚੌਦਾਂ ਚੌਦਾਂ ਸਾਲ ਦੇ ਗੱਭਰੂ ਪੁੱਤ ਜਿਹੜੇ ਹਜੇ ਚੜ੍ਹਦੀ ਜਵਾਨੀ, ਮੁੱਛ ਫੁੱਟ ਗੱਭਰੂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਸੋ ਉਹ ਚੱਕ ਚੱਕ ਕੇ ਘਰਾਂ ਦੇ ਉੱਤੋਂ ਮਾਰ ਦਿੱਤੇ ਗਏ। ਉਦੋਂ ਇਹ ਸਰਕੂਲਰ ਜਾਰੀ ਕੀਤਾ ਗਿਆ ਪੰਜਾਬ ਦੇ ਵਿੱਚ ਕਿ ਜਿਹੜੇ ਇਹ ਅੰਮ੍ਰਿਤਧਾਰੀ ਹੁੰਦੇ ਨੇ ਇਹ ਬੜੇ ਖਤਰਨਾਕ ਹੁੰਦੇ ਨੇ, ਇਹਨਾਂ ਦੀ ਨਿਸ਼ਾਨੀ ਹੈ ਕਿ ਇਹਨਾਂ ਨੇ ਦਾੜੀਆਂ ਲੰਬੀਆਂ ਰੱਖੀਆਂ ਹੁੰਦੀਆਂ, ਇਹਨਾਂ ਨੇ ਸ਼੍ਰੀ ਸਾਹਿਬ ਕਿਰਪਾਨ ਪਾਈ ਹੁੰਦੀ ਹੈ ਤੇ ਇਹਨਾਂ ਦੇ ਉੱਤੇ ਖਾਸ ਨਜ਼ਰ ਰੱਖੀ ਜਾਵੇ, ਜਿੱਥੇ ਲੱਭਦੇ ਨੇ ਉੱਥੇ ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇ। ਸੋ ਮਤਲਬ ਕਹਿਣ ਦਾ ਵੀ ਅੱਜ Raja Warring ਹੋਰੀ ਇਹ ਦੱਸਣ ਵੀ ਜਿਹੜਾ ਉਹ ਹਿੰਦੁਸਤਾਨ ਬਣਾਉਣਾ ਚਾਹੁੰਦੇ ਨੇ Tarn Taran ਚੋਣਾਂ ਜਿੱਤ ਕੇ, ਕੀ ਉਹ ਇਹੀ ਹੈ ਜਿਹੜਾ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਦਿੱਤਾ? ਤੇ Raja Warring ਹੋਰੀ ਤਾਂ ਅੱਜ ਵੀ ਨਹੀਂ ਘੱਟ ਕਰਦੇ, ਕਿਉਂਕਿ ਜਿਹੜੀ ਬੀਬੀ ਇੰਦਰਾ ਗਾਂਧੀ ਦੀ ਜਦੋਂ ਗੱਲ ਆ ਜਾਂਦੀ ਹੈ ਤੇ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ, ਕਿਉਂਕਿ ਬੀਬੀ ਦਾ ਸਿੱਧਾ ਸਾਦਾ ਜਿਹੜਾ ਆਪਾਂ ਕਹੀਏ ਵੀ ਰੋਲ ਰੋਲ ਹੀ ਨਹੀਂ ਕਵਾਂਗੇ ਵੀ ਕਰਵਾਉਣ ਵਾਲੀ ਬੀਬੀ ਜਿਹੜੀ ਹੈ ਉਹ ਅਟੈਕ ਸੀ ਦਰਬਾਰ ਸਾਹਿਬ ਦੇ ਉੱਤੇ। ਤੇ Raja Warring ਹੋਰੀ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਨਾ ਕਰਦਿਆਂ ਹੋਇਆਂ, ਈਵਨ ਕਿ ਮੈਂ ਇਹ ਵੀ ਕਵਾਂਗਾ ਕਿ ਭਾਵਨਾਵਾਂ ਨੂੰ ਭੜਕਾਉਣ ਦੀ ਖਾਤਰ ਇੱਕ ਟੀ-ਸ਼ਰਟ ਬਣਾ ਕੇ ਪਾਉਂਦੇ ਨੇ ਜਿਹਦੇ ਉੱਤੇ ਬੀਬੀ ਇੰਦਰਾ ਗਾਂਧੀ ਦੀ ਤਸਵੀਰ ਬਣੀ ਹੈ।
ਤੇ ਉਹ ਇਹ ਦੱਸਣਾ ਚਾਹੁੰਦੇ ਨੇ ਕਿ ਜੋ ਉਹਨੇ ਕੀਤਾ ਸਹੀ ਹੈ ਤੇ ਭਵਿੱਖ ਦੇ ਵਿੱਚ ਵੀ ਸਾਨੂੰ ਜੇ ਕਰਨਾ ਪਿਆ ਕਾਂਗਰਸ ਪਾਰਟੀ, ਉਹਨਾਂ ਦਾ ਕਹਿਣਾ ਤੇ ਫਿਰ ਇਹੀ ਹੈ ਨਾ, ਕਿਉਂਕਿ ਕਾਂਗਰਸ ਦੇ ਇੱਕ ਜ਼ਿੰਮੇਵਾਰ ਲੀਡਰ ਨੇ, ਅੱਜ ਪ੍ਰਧਾਨ ਵੀ ਨੇ, ਸੋ ਇਹੀ ਕਹਿਣਾ ਨਾ ਵੀ ਜਿੱਦਾਂ ਬੀਬੀ ਨੇ ਕੀਤਾ ਸੀ ਉਹੀ ਸਾਰਾ ਕੁਝ ਅਸੀਂ ਕਰਾਂਗੇ, ਜੋ ਬੇਅੰਤ ਸਿੰਘ ਨੇ ਕੀਤਾ ਸੀ ਉਹੀ ਸਾਰਾ ਕੁਝ ਅਸੀਂ ਕਰਾਂਗੇ। ਹੁਣ ਜੇ Tarn Taran ਚੋਣਾਂ ਦੇ ਵਿੱਚ ਆਪਾਂ ਗੱਲ ਕਰੀਏ, ਜਿਹੜੇ ਨੌਜਵਾਨ ਸਿੱਖ ਹੱਕਾਂ ਦੀ, ਸਿੱਖ ਰਾਈਟਸ ਦੀ ਗੱਲ ਕਰਦੇ ਆ, ਈਵਨ ਮੰਨ ਵੀ ਲਈਏ ਵੀ ਉਹਨਾਂ ਨੇ ਖਾਲਿਸਤਾਨ ਦੀ ਗੱਲ ਵੀ ਕੀਤੀ ਹੈ, ਤਾਂ ਭਾਰਤੀ ਕਾਨੂੰਨ ਤਾਂ ਕਹਿੰਦਾ ਵੀ ਤੁਸੀਂ ਜਿਹੜਾ ਜਾਬਤੇ ਦੇ ਵਿੱਚ ਰਹਿ ਕੇ, ਕਾਨੂੰਨ ਦੇ ਵਿੱਚ ਰਹਿ ਕੇ ਤੁਸੀਂ ਉਹ ਗੱਲ ਕਰ ਸਕਦੇ ਹੋ। ਅਗਲਿਆਂ ਦੀ ਜੇ ਆਈਡੀਓਲੋਜੀ ਉਹ ਹੈ, ਉਹਦੇ ਆਧਾਰ ਦੇ ਉੱਤੇ ਭਾਰਤੀ ਚੋਣ ਕਮਿਸ਼ਨ ਉਹਨਾਂ ਨੂੰ ਚੋਣ ਲੜਨ ਦੀ ਇਜਾਜ਼ਤ ਦੇ ਰਿਹਾ ਹੈ, ਤੇ ਫਿਰ ਰਾਜਾ ਵੜਿੰਗ ਕਿਉਂ ਭੜਕਾ ਰਿਹਾ? ਕੀ ਰਾਜਾ ਵੜਿੰਗ ਉਸ ਸੰਵਿਧਾਨ ਦੇ ਅੰਡਰ ਨਹੀਂ ਆਉਂਦਾ? ਇਹ ਕਹਿ ਦਿੰਦੇ ਨੇ ਬਹੁਤ ਵਾਰ, ਇਹ ਬਹੁਤ ਵਾਰ ਇਹ ਸੁਣਿਆ ਜਾਂਦਾ ਵੀ ਇਹ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਅੰਮ੍ਰਿਤਪਾਲ ਜਿਸ ਸੰਵਿਧਾਨ ਨੂੰ ਮੰਨਦਾ ਹੀ ਨਹੀਂ ਹੈ, ਉਹਦੇ ਅਧੀਨ ਕਿਉਂ ਚੋਣਾਂ ਲੜ ਰਿਹਾ ਹੈ? ਸੋ ਜੇ ਤੁਹਾਡੇ ਇਸ ਬਿਆਨ ਤੋਂ ਇਹ ਆਪਾਂ ਸਮਝ ਲਈਏ ਕਿ ਤੁਸੀਂ ਵੀ ਸੰਵਿਧਾਨ ਨੂੰ ਨਹੀਂ ਮੰਨਦੇ, ਤੁਸੀਂ ਆਪਣੇ ਆਪ ਨੂੰ ਵੱਡੇ ਭਾਰਤੀ ਕਹਿੰਦੇ ਹੋ, ਵੱਡੇ ਹਿੰਦੁਸਤਾਨੀ ਕਹਿੰਦੇ ਹੋ, ਰਾਸ਼ਟਰਵਾਦੀ ਕਹਿੰਦੇ ਹੋ, ਕੱਟੜ ਹਿੰਦੂ ਜਿਹੜੇ ਹਿੰਦੂਵਾਦੀ ਕਹਿੰਦੇ ਹੋ, ਤਾਂ ਸੰਵਿਧਾਨ ਨੂੰ ਤਾਂ ਆਪਣੇ ਨੂੰ ਤਾਂ ਤੁਸੀਂ ਵੀ ਨਹੀਂ ਮੰਨਦੇ ਪਏ, ਕਿਉਂਕਿ ਉਹ ਇੱਕ ਸੰਵਿਧਾਨ ਜਿਹੜਾ ਭਾਰਤ ਦਾ ਉਹਨਾਂ ਨੂੰ ਕਹਿ ਰਿਹਾ ਵੀ ਠੀਕ ਹੈ, ਸੰਦੀਪ ਸਿੰਘ ਸਨੀ ਦੇ ਭਰਾ ਨੂੰ ਕਿਹਾ ਕਹਿ ਰਿਹਾ ਵੀ ਤੂੰ ਚੋਣ ਲੜ ਸਕਦਾ, ਤੇਰਾ ਜਿਹੜਾ ਰਿਕਾਰਡ ਹੈਗਾ ਕਲੀਅਰ ਹੈ, ਤੂੰ ਨਾਮਜ਼ਦਗੀ ਭਰ ਸਕਦਾ, ਪਰ ਰਾਜੇ ਵੜਿੰਗ ਅਨੁਸਾਰ ਉਹ ਗਲਤ ਆ। ਸੋ ਮਤਲਬ ਕੁੱਲ ਮਿਲਾ ਕੇ ਇਹਨਾਂ ਨੇ ਭਾਵੇਂ ਇਹਨਾਂ ਦਾ ਸੰਵਿਧਾਨ ਹੈ, ਉਹ ਇਹਨੂੰ ਮੰਨੀ ਜਾਣ, ਜੇ ਉਹ ਮਰਜ਼ੀ ਕਰਨ, ਪਰ ਕਿਤੇ ਨਾ ਕਿਤੇ ਜਦੋਂ ਆਪਣੀ ਵਾਰੀ ਆਉਂਦੀ ਹੈ ਤੇ ਇਹ ਸੰਵਿਧਾਨ ਨੂੰ ਵੀ ਛਿੱਕੇ ਟੰਗ ਦਿੰਦੇ ਨੇ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਇਹ ਖੇਲਦੇ ਨੇ। ਭਾਵੇਂ ਰਾਜੇ ਵੜਿੰਗ ਦੀ ਗੱਲ ਕਰ ਲਈਏ, ਭਾਵੇਂ ਅਕਾਲੀਆਂ ਦੀ ਗੱਲ ਕਰ ਲਈਏ, ਆਪਾਂ ਕਿਸੇ ਨੂੰ ਨਹੀਂ ਕਹਿੰਦੇ ਵੀ ਇੱਕ ਨੇ ਕੀਤਾ ਦੂਜੇ ਨੇ ਨਹੀਂ ਕੀਤਾ। ਹੁਣ ਤੱਕ ਪੰਜਾਬ ਦੇ ਵਿੱਚ ਜਿੰਨੀਆਂ ਸਰਕਾਰਾਂ, ਜਿੰਨੇ ਮੁੱਖ ਮੰਤਰੀ ਆਏ, ਉਹਨਾਂ ਨੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ, ਸਿੱਖ ਹਿੰਦੂ ਫਸਾਦ ਪਾਇਆ, ਸਿੱਖਾਂ ਦੇ ਮੁੰਡੇ ਮਾਰੇ, ਉਸ ਤੋਂ ਬਾਅਦ ਬਹੁ ਗਿਣਤੀ ਨੂੰ ਖੁਸ਼ ਕੀਤਾ, ਵੋਟਾਂ ਲਈਆਂ, ਸਰਕਾਰਾਂ ਬਣਾਈਆਂ, ਮੁੜ ਕੇ ਘੱਟ ਗਿਣਤੀਆਂ ਨੂੰ ਕੁੱਟਿਆ। ਸੋ ਅੱਜ ਵੀ ਇਹੀ ਸਾਰਾ ਕੁਝ ਚੱਲ ਰਿਹਾ। ਸੋ ਜਿਹੜੇ ਰਾਜਾ ਵੜਿੰਗ ਹੋਰੀ ਹੈ, ਜੇ ਇੱਕ ਇਹਨਾਂ ਨੂੰ ਹੋਰ ਵੀ ਸਵਾਲ ਜਿਹੜਾ ਹੈਗਾ ਜਾਂਦੇ ਜਾਂਦੇ ਕਰ ਜਾਈਏ ਭਈ ਹਿੰਦੁਸਤਾਨ ਕਿਹੜੇ ਸੰਵਿਧਾਨ ਦੇ ਅੰਦਰ ਸ਼ਬਦ ਲਿਖਿਆ ਹੋਇਆ? ਇਹਦਾ ਮਤਲਬ ਇਹ ਜੇ ਇਹ ਹਿੰਦੁਸਤਾਨ ਸ਼ਬਦ ਵਰਤ ਰਹੇ ਨੇ, ਇਹ ਕਿਤੇ ਨਾ ਕਿਤੇ ਮੰਨ ਚੁੱਕੇ ਨੇ ਕਿ ਭਾਰਤ ਜਿਹੜਾ ਉਹ ਹਿੰਦੂ ਰਾਸ਼ਟਰ ਬਣ ਚੁੱਕਿਆ। ਜੇ ਇਹ ਭਾਰਤ ਸ਼ਬਦ ਵਰਤਣ, ਜੇ ਇਹ ਇੰਡੀਆ ਸ਼ਬਦ ਵਰਤਣ, ਫਿਰ ਤਾਂ ਕਿਤੇ ਕਿਤੇ ਨਾ ਕਿਤੇ ਸਾਨੂੰ ਲੱਗੇਗਾ ਵੀ ਉਹ ਡੈਮੋਕ੍ਰੇਸੀ ਜਿਹੜੀ ਇਹ ਕਹਿੰਦੇ ਨੇ ਕਿ ਅਸੀਂ ਚੌਥੇ ਨੰਬਰ ਦੀਆਂ ਜਾਂ ਤੀਜੇ ਨੰਬਰ ਦੀਆਂ, ਉਹ ਠੀਕ ਹੈ, ਫਿਰ ਮੰਨ ਮੰਨ ਵੀ ਲੈਂਦੇ ਆ ਕਿਤੇ ਨਾ ਕਿਤੇ, ਕਿਉਂਕਿ ਕਹਿੰਦੇ ਨੇ। ਪਰ ਜੇ ਤੁਸੀਂ ਹੁਣ ਹਿੰਦੁਸਤਾਨ ਸ਼ਬਦ, ਪੰਜਾਬ ਕਾਂਗਰਸ ਦਾ ਪ੍ਰਧਾਨ ਇਹ ਸ਼ਬਦ ਵਰਤ ਰਿਹਾ ਹਿੰਦੁਸਤਾਨ, ਜਿਹੜਾ ਕਿ ਕਿਤੇ ਵੀ ਲਿਖਤੀ ਰੂਪ ਦੇ ਵਿੱਚ ਹੈ ਨਹੀਂ ਹੈ, ਭਾਰਤ ਹੈ ਅਤੇ ਇੰਡੀਆ। ਜੇ ਤੁਸੀਂ ਇਹ ਕਹਿੰਦੇ ਹੋ ਕਿ ਹਿੰਦੁਸਤਾਨ, ਇਹਦਾ ਮਤਲਬ ਤੁਸੀਂ ਹਿੰਦੂ ਰਾਸ਼ਟਰ ਨੂੰ ਜਿਹੜਾ ਹੈਗਾ ਉਹ ਐਕਸੈਪਟ ਕਰ ਚੁੱਕੇ ਹੋ, ਤੁਹਾਡੇ ਮਨਾਂ ਦੇ ਵਿੱਚ ਹਿੰਦੂ ਰਾਸ਼ਟਰ ਬਣ ਚੁੱਕਿਆ, ਇਸ ਕਰਕੇ ਤੁਹਾਨੂੰ ਸਿੱਖ ਹੱਕਾਂ ਲਈ ਲੜਨ ਵਾਲੇ ਲੋਕ ਜਿਹੜੇ ਨੇ ਉਹ ਜ਼ਹਿਰ ਲੱਗਦੇ ਨੇ। ਤੇ ਮੈਂ ਇਹ ਵੀ ਕਹਾਂਗਾ ਵੀ ਇਹ ਜਿਹੜੀ ਸੋਚ ਹੈਗੀ ਹੈ, ਇਹ ਉਹੀ ਸੋਚ ਹੈ ਜਿਹੜੀ ਪਹਿਲਾਂ ਤੋਂ ਚੱਲਦੀ ਆ ਰਹੀ ਹੈ। ਜਿਵੇਂ ਮੈਂ ਗੱਲ ਕੀਤੀ ਹੈ, ਬੀਬੀ ਇੰਦਰਾ ਗਾਂਧੀ ਹੋ ਗਈ, ਈਵਨ ਕਿ ਆਰ ਐਸ ਐਸ ਜੋ ਕਿ ਬੀਜੇਪੀ ਦੇ ਪਲੜੇ ਦੇ ਵਿੱਚ ਆ, ਉਹ ਵੀ ਇਹੀ ਸੋਚ ਲੈ ਕੇ ਚੱਲਦੀ ਹੈ ਜੋ ਅੱਜ ਰਾਜਾ ਵੜਿੰਗ ਹੋਰੀ ਜਿਹੜੇ ਆਪਣੇ ਵਿਚਾਰ ਪ੍ਰਗਟ ਕਰ ਰਹੇ ਨੇ। ਸੋ ਇਹ ਹੁਣ Tarn Taran ਦੇ ਲੋਕਾਂ ਦੇ ਉੱਤੇ ਆਪਾਂ ਛੱਡਦੇ ਹਾਂ ਕਿ ਉਹਨਾਂ ਨੇ ਕਿਹਨੂੰ ਜਿਤਾਉਣਾ ਹੈ। ਫਿਰਕੂ ਭਾਵਨਾਵਾਂ ਜਿਹੜੀਆਂ ਨੇ ਉਹ ਭੜਕਾ ਕੇ ਲੋਕਾਂ ਦੇ ਇਹੋ ਜਿਹੇ ਬਿਆਨ ਦੇ ਕੇ ਉਹਨਾਂ ਨੂੰ ਤੁਸੀਂ ਜਿਤਾਉਣਾ ਜਾਂ ਫਿਰ ਜਿਹੜੇ ਸਿੱਖ ਹੱਕਾਂ ਦੀ ਗੱਲ ਕਰਨ ਵਾਲੇ ਨੌਜਵਾਨ ਨੇ, ਸਿੱਖ ਰਾਈਟਸ ਦੀ ਪੰਜਾਬ ਪੱਖੀ ਨੇ ਜਿਹੜੇ ਲੋਕ, ਉਹਨਾਂ ਨੂੰ ਜਿਤਾਉਣਾ। ਇਹ ਹੁਣ Tarn Taran ਜਿਹੜਾ ਜ਼ਿਲ੍ਹਾ ਹੈਗਾ ਉਹਦੇ ਲੋਕਾਂ ਨੇ ਸੋਚਣਾ, ਜੋ ਕਿ ਪਹਿਲਾਂ ਵੀ ਉਹਨਾਂ ਨੇ ਸੋਚਿਆ ਕਿ ਭਾਈ Amritpal Singh ਨੂੰ ਜਿਤਾਇਆ ਉਹਨਾਂ ਨੇ ਬੜੀ ਵੱਡੀ ਲੀਡ ਦੇ ਨਾਲ। ਸੋ ਹੁਣ ਉਹਨਾਂ ਨੇ ਸੋਚਣਾ ਵੀ ਕਿਹਨੂੰ ਜਿਤਾਉਣਾ ਇਸ ਵਾਰ ਇਹਨਾਂ ਚੋਣਾਂ ਦੇ ਵਿੱਚ। ਜੀ।
ਹਾਂਜੀ ਬਿਲਕੁਲ ਦੀਪ ਸਿੰਘ ਜੀ, ਕਾਫੀ ਕਹਿ ਲਓ ਕਿ ਸਿਆਸਤ ਇਸ ਤਰੀਕੇ ਨਾਲ ਚੱਲਦੀ ਪਈ ਹੈ ਜੋ Tarn Taran ਦੇ ਵਿੱਚ, ਜਿਸ ਦੇ ਨਾਲ ਕਹਿ ਲਓ ਕਿ ਕਾਫੀ ਮਾਹੌਲ ਗਰਮਾਇਆ ਹੋਇਆ। ਦੇਖਦੇ ਹਾਂ ਇਸ ਗਰਮਾ ਗਰਮੀ ਦੇ ਵਿੱਚ ਕੋਈ ਨਵਾਂ ਲੀਡਰ Tarn Taran ਸੀਟ ਤੋਂ ਨਿਕਲ ਕੇ ਆਉਂਦਾ ਜਾਂ ਕਿਹੜੀ ਪਾਰਟੀ ਦੇ ਵੱਲੋਂ ਜਾਂਦਾ ਹੈ, ਕਿਉਂਕਿ ਜੋ ਹੁਣ Tarn Taran ਦੇ ਵਿੱਚ ਹੁਣ ਰਿਜ਼ਲਟ ਨਿਕਲ ਕੇ ਆਣਗੇ, ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਉਹਨਾਂ ਦੇ ਨਾਲ ਕਾਫੀ ਜ਼ਿਆਦਾ ਪ੍ਰਭਾਵ ਪੈਣ ਵਾਲਾ ਹੈ। ਥੋੜ੍ਹਾ ਤੁਹਾਨੂੰ ਸਾਡੇ ਜੁੜਨ ਦੇ ਲਈ, ਆਪਣੇ ਵਿਚਾਰਾਂ ਦਰਸ਼ਕਾਂ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ। ਤੇ ਬੇਨਤੀ ਕਰਦੇ ਹਾਂ ਕਿ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਉਹਨਾਂ ਨੂੰ ਵੇਖਿਆ ਕਰੋ, ਬੈਲ ਆਈਕਨ ਜ਼ਰੂਰ ਦਬਾਓ। ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਨੂੰ ਬੇਨਤੀ ਹੈ ਕਿ ਇੱਕ ਵਾਰ ਫਿਰ ਚੈਨਲ ਦੇ ਹੋਮ ਪੇਜ ਦੇ ਉੱਤੇ ਜਾ ਕੇ ਬੈਲ ਆਈਕਨ ਦੇ ਉੱਤੇ ਜ਼ਰੂਰ ਕਲਿੱਕ ਕਰ ਦਿਓ, ਕਿਉਂਕਿ ਤੁਹਾਡੇ ਤੱਕ ਵੀਡੀਓ ਪਹੁੰਚਦੀ ਹੋ ਜਾਏਗੀ ਜਦੋਂ ਵੀ ਅਸੀਂ ਅਪਲੋਡ ਕਰਾਂਗੇ। ਸੋ ਜਿਹੜੇ ਨਵੇਂ ਸਬਸਕ੍ਰਾਈਬਰ ਨੇ ਉਹ ਸਬਸਕ੍ਰਾਈਬ ਤਾਂ ਜ਼ਰੂਰ ਕਰਨ, ਪਰ ਬੈਲ ਆਈਕਨ ਨਾਲ ਜਿਹੜਾ ਹੈਗਾ ਉਹਨੂੰ ਜ਼ਰੂਰ ਦਬਾ ਦੇਣਾ। Thank you ਜੀ, ਧੰਨਵਾਦ।